ਜੇ ਤੁਸੀਂ ਇੱਥੇ ਉਹਨੂੰ ਲਿਖ ਜਾਓਗੇ, ਉਹ ਤੁਹਾਡੀ ਮਨ ਦੀ ਮੁਰਾਦ ਜਿਹੜੀ ਉਹ ਪੂਰੀ ਹੋ ਜਾਂਦੀ ਆ। ਤੁਸੀਂ ਕੰਧਾਂ ਜਿਹੜੀਆਂ ਉਹ ਦੇਖ ਸਕਦੇ ਹੋ। ਪੂਰਾ ਸਰੋਵਰ ਦੇ ਵਿੱਚ ਸਾਰਾ ਜਲ ਹੈ, ਉਸੇ ਸੋਮੇ ਦੇ ਵਿੱਚੋਂ ਆਉਂਦਾ ਹੈ ਤੇ ਇਸ ਸਰੋਵਰ ਦੇ ਵਿੱਚ ਬਾਹਰੋਂ ਜਿਹੜਾ ਉਹ ਜਲ ਭਰਨ ਦੀ ਜ਼ਰੂਰਤ ਨਹੀਂ ਪੈਂਦੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਚੈਨਲ ਦੇ ਉੱਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਪਹੁੰਚੇ ਹੋਏ ਹਾਂ ਜੀ ਹਜੂਰ ਸਾਹਿਬ ਨੰਦੇੜ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਲੋਕਲ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ, ਜਿਹੜੇ ਤਖਤ ਸ੍ਰੀ ਹਜੂਰ ਸਾਹਿਬ ਦੇ ਨੇੜੇ ਇਤਿਹਾਸਿਕ ਸਥਾਨ ਨੇ, ਲੋਕਲ ਗੁਰਦੁਆਰਾ ਸਾਹਿਬ ਨੇ, ਉਹ ਸਾਰੇ ਸਥਾਨਾਂ ਦੇ ਦਰਸ਼ਨ ਕਰਵਾਵਾਂਗੇ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ। ਤੇ ਆਪਾਂ ਹੁਣ ਇਸ ਸਮੇਂ ਖੜੇ ਹਾਂ ਗੁਰਦੁਆਰਾ ਰਤਨਗੜ੍ਹ ਸਾਹਿਬ ਵਿਖੇ। ਇਹ ਵੀ ਜਿਹੜੇ ਇਤਿਹਾਸਿਕ ਸਥਾਨ ਨੇ, ਇਤਿਹਾਸਿਕ ਗੁਰਦੁਆਰਾ ਸਾਹਿਬ ਨੇ, ਸਾਰਾ ਇਤਿਹਾਸ ਇਹ ਸਥਾਨ ਦਾ ਦੱਸਦੇ ਹਾਂ। ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਜਿਹੜੇ ਆਪਾਂ ਉਹ ਕਰਵਾਉਂਦੇ ਹਾਂ। ਤੇ ਇਸੇ ਤਰ੍ਹਾਂ ਇਹ ਤਖਤ ਸ੍ਰੀ ਹਜੂਰ ਸਾਹਿਬ ਦੇ ਨੇੜੇ 8 ਤੋਂ 10 ਜਿਹੜੇ ਇਤਿਹਾਸਿਕ ਸਥਾਨ ਨੇ, ਉਹ ਸਾਰੇ ਸਥਾਨਾਂ ਦੇ ਆਪਾਂ ਅੱਜ ਜਿਹੜੇ ਉਹ ਦਰਸ਼ਨ ਕਰਾਂਗੇ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ। ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਕਰਦੇ ਹਾਂ। ਚੱਲਦੇ ਹਾਂ ਜੀ ਆਪਾਂ ਗੁਰਦੁਆਰਾ ਰਤਨਗੜ੍ਹ ਸਾਹਿਬ ਦੇ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾਉਂਦੇ ਆ। ਇਹ ਸਥਾਨ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸੰਬੰਧਿਤ ਹੈ। ਉਹਨਾਂ ਦੀ ਇਹ ਜਿਹੜੇ ਗੁਰਦੁਆਰਾ ਸਾਹਿਬ ਨੇ ਚਰਨ ਛੋਹ ਪ੍ਰਾਪਤ ਧਰਤੀ ਹੈ। ਤੇ ਇੱਧਰ ਸਾਹਮਣੇ ਨਾ ਇੱਥੇ ਨਵੇਂ ਦਰਬਾਰ ਸਾਹਿਬ ਬਣਾਏ ਜਾ ਰਹੇ ਨੇ। ਸਾਹਮਣੇ ਜਿਹੜੇ ਇਹ ਦਰਬਾਰ ਸਾਹਿਬ ਨੇ, ਇਹ ਇਕੱਲੇ ਕੰਕਰੀਟ ਤੇ ਸਰੀਏ ਦੇ ਨਾਲ ਬਣੇ ਨੇ। ਇਹਨਾਂ ਦੇ ਵਿੱਚ ਜਿਹੜਾ ਉਹ ਇੱਟਾਂ ਦਾ ਪ੍ਰਯੋਗ ਨਹੀਂ ਕੀਤਾ ਗਿਆ। ਇਹ ਸਾਹਮਣੇ ਦਰਬਾਰ ਸਾਹਿਬ ਨੇ, ਬਾਕੀ ਅੰਦਰ ਵੀ ਆਪਾਂ ਜਾ ਕੇ ਆਵਾਂਗੇ। ਪਹਿਲਾਂ ਤੁਹਾਨੂੰ ਦਰਸ਼ਨ ਜਿਹੜੇ ਆਪਾਂ ਉਹ ਕਰਵਾ ਦਿੰਦੇ ਹਾਂ ਗੁਰਦੁਆਰਾ ਸਾਹਿਬ ਦੇ, ਦਰਬਾਰ ਸਾਹਿਬ ਦੇ ਨਾਲੇ ਸਥਾਨ ਦਾ ਜਿਹੜਾ ਉਹ ਆਪਾਂ ਇਤਿਹਾਸ ਤੁਹਾਨੂੰ ਜਿਹੜਾ ਉਹ ਦੱਸਦੇ ਹਾਂ। ਤੇ ਦੁਸ਼ਹਿਰੇ ਕਰਕੇ ਬਹੁਤ ਸੰਗਤਾਂ ਜਿਹੜੀਆਂ ਪੰਜਾਬ ਤੋਂ ਵੀ ਉਹ ਆਈਆਂ ਹੋਈਆਂ ਨੇ। ਆਪਾਂ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਜਾਂ ਗੁਰਦੁਆਰਾ ਲੰਗਰ ਸਾਹਿਬ ਜਿਵੇਂ ਕੱਲ੍ਹ ਰੁਕੇ ਸੀ ਕਿ ਉੱਥੇ ਗਏ ਸੀ, ਉੱਥੇ ਵੀ ਬਹੁਤ ਸੰਗਤਾਂ ਜਿਹੜੀਆਂ ਉਹ ਪਹੁੰਚੀਆਂ ਹੋਈਆਂ ਨੇ। ਤੇ ਚੱਲਦੇ ਹਾਂ ਗੁਰਦੁਆਰਾ ਰਤਨਗੜ੍ਹ ਸਾਹਿਬ ਦੇ ਆਪਾਂ ਦਰਸ਼ਨ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਜਿਸ ਸਥਾਨ ਤੇ ਬੈਠੀਆਂ ਹਨ, ਇਸ ਸਥਾਨ ਦਾ ਨਾਮ ਹੈ ਗੁਰਦੁਆਰਾ ਰਤਨਗੜ੍ਹ ਸਾਹਿਬ। ਇਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਅੰਤਮ ਯਾਦ ਨੂੰ ਤਾਜ਼ਾ ਕਰ ਰਿਹਾ ਜੀ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸੱਚਖੰਡ ਨੂੰ ਪਿਆਨਾ ਕਰਨ ਤੋਂ ਬਾਅਦ ਸਣੇ ਘੋੜਾ, ਸਣੇ ਬਾਜ ਇਸ ਸਥਾਨ ਤੇ ਆਣ ਕੇ ਬਾਬਾ ਰਤਨ ਦਾਸ ਜੀ ਨੂੰ ਪ੍ਰਤੱਖ ਹੋ ਕੇ ਦਰਸ਼ਨ ਦਿੱਤੇ ਜੀ। ਬਾਬਾ ਰਤਨ ਦਾਸ ਜੀ ਇੱਥੇ ਭਗਤੀ ਕਰਦੇ ਹੁੰਦੇ ਆ, ਬਹੁਤ ਵੱਡੇ ਭਗਤ ਹੋਏ। ਉਹਨਾਂ ਨੂੰ ਮਹਾਰਾਜ ਜੀ ਨੇ ਪ੍ਰਤੱਖ ਹੋ ਕੇ ਦਰਸ਼ਨ ਦਿੱਤੇ, ਪ੍ਰਸ਼ਾਦ ਦਿੱਤਾ, ਬਚਨ ਕੀਤੇ ਉਹਨਾਂ ਨੂੰ ਕਿ ਤੁਸੀਂ ਸੱਚਖੰਡ ਸ੍ਰੀ ਹਜੂਰ ਸਾਹਿਬ ਜਾਓ, ਜਿੱਥੇ ਸੰਗਤਾਂ ਸਾਡੇ ਵਿਛੋੜੇ ਤੋਂ ਉਦਾਸ ਬੈਠੀਆਂ ਹਨ, ਉਹਨਾਂ ਨੂੰ ਜਾ ਕੇ ਦੱਸਣਾ ਕਰੋ ਕਿ ਗੁਰੂ ਜੀ ਕਿਤੇ ਨਹੀਂ ਗਏ, ਸਦਾ ਹੀ ਸੰਗਤਾਂ ਦੇ ਅੰਗ ਸੰਗ ਹਨ। ਜਿਹੜੀਆਂ ਸੰਗਤਾਂ ਮਨ ਤਨ ਲਾ ਕੇ ਸੇਵਾ ਸਿਮਰਨ ਕਰਨਗੀਆਂ, ਗੁਰੂ ਮਹਾਰਾਜ ਜੀ ਪ੍ਰਤੱਖ ਹੋ ਕੇ ਦਰਸ਼ਨ ਦੇਣਗੇ ਜੀ। ਇਹਨਾਂ ਤੋਂ ਬਾਅਦ ਗੁਰੂ ਮਹਾਰਾਜ ਜੀ ਸੰਤ ਬਾਬਾ ਨਿਧਾਨ ਸਿੰਘ ਜੀ ਨੂੰ ਰੇਲਵੇ ਸਟੇਸ਼ਨ ਤੇ ਪ੍ਰਤੱਖ ਹੋ ਕੇ ਦਰਸ਼ਨ ਦਿੱਤੇ ਜੀ। ਉਹਨਾਂ ਨੂੰ ਲੰਗਰਾਂ ਦੇ ਵਰ ਬਖਸ਼ੇ, ਕਿਹਾ ਕਿ ਸਭ ਮੇਰਾ ਹੱਥ ਤੇਰਾ। ਬਚਨ ਕੀਤੇ ਬਾਬਾ ਨਿਧਾਨ ਸਿੰਘ ਜੀ ਨੂੰ, ਬਾਬਾ ਨਿਧਾਨ ਸਿੰਘ ਜੀ, ਸਾਡੇ ਪੁਰਾਤਨ ਲੰਗਰ ਦੀ ਜਗ੍ਹਾ ਨੇੜੇ ਗੁਰਦੁਆਰਾ ਨਗੀਨਾ ਘਾਟ ਜਾ ਕੇ ਲੰਗਰ ਚਲਾਓ, ਤੁਹਾਨੂੰ ਕਿਸੇ ਚੀਜ਼ ਦੀ ਟੋਟ ਨਹੀਂ ਆਵੇਗੀ। ਆਉਂਦੀ ਹੁੰਦੀ ਮਹਾਰਾਜ ਦੀ ਕਿਰਪਾ। ਇਹਨਾਂ ਤੋਂ ਬਾਅਦ ਇੱਕ ਸਿੰਘ ਨੇ ਸੇਵਾ ਕੀਤੀ ਹੈ ਜੀ, ਜਿਨ੍ਹਾਂ ਦਾ ਨਾਮ ਸਰਦਾਰ ਨਰਿੰਦਰ ਸਿੰਘ ਜੀ, ਪਿੰਡ ਕਿਲ੍ਹਾ ਰਾਏਪੁਰ, ਜ਼ਿਲ੍ਹਾ ਲੁਧਿਆਣਾ, ਜਿਹੜੇ ਦੱਖਣ ਏਰੀਏ ਵਿੱਚ ਫੌਜ ਦੀ ਡਿਊਟੀ ਕਰਦੇ ਸਨ। ਇਹਨਾਂ ਦੀ ਬਹਾਦਰੀ ਨੂੰ ਦੇਖਦੇ ਹੋਏ ਨਿਜ਼ਾਮ ਸਰਕਾਰ ਨੇ 2 ਮਰੱਬੇ ਜ਼ਮੀਨ ਇਨਾਮ ਦੇ ਵਜੋਂ ਦਿੱਤੀ ਜੀ। ਸਰਦਾਰ ਨਰਿੰਦਰ ਸਿੰਘ ਜੀ ਨੇ ਗੁਰੂ ਘਰ ਦਾ ਸੇਵਾ ਸਿਮਰਨ ਦੇਖਦੇ ਹੋਏ ਦੋ ਦੇ ਦੋ ਮਰੱਬੇ ਜ਼ਮੀਨ ਇਸ ਗੁਰਦੁਆਰਾ ਸਾਹਿਬ ਨੂੰ ਭੇਟਾ ਕਰਤੀ ਜੀ। ਇਹ ਜਗ੍ਹਾ ਤੇ ਨਵੇਂ ਦਰਬਾਰਾਂ ਦੀ ਉਸਾਰੀ ਹੋ ਰਹੀ ਹੈ ਜੀ, ਸੇਵਾ ਚੱਲ ਰਹੀ ਆ, ਜੋ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ ਮਹਾਂਪੁਰਸ਼ ਕਰਵਾ ਰਹੇ ਨੇ ਜੀ।
ਗੁਰਦੁਆਰਾ ਰਤਨਗੜ੍ਹ ਸਾਹਿਬ ਦੇ ਆਪਾਂ ਤੁਹਾਨੂੰ ਦਰਸ਼ਨ ਕਰਵਾਏ ਨੇ ਅਤੇ ਸਾਰਾ ਇਤਿਹਾਸ ਇਸ ਸਥਾਨ ਦਾ ਜਿਹੜਾ ਉਹ ਦੱਸਿਆ। ਇਹ ਇੱਥੇ ਨਵੇਂ ਦਰਬਾਰ ਸਾਹਿਬ ਬਣਾਏ ਜਾ ਰਹੇ ਨੇ, ਬਹੁਤ ਸੋਹਣਾ ਸਥਾਨ ਬਣਾਇਆ ਜਾ ਰਿਹਾ ਹੈ। ਤੇ ਹੁਣ ਆਪਾਂ ਇੱਥੋਂ ਚੱਲਦੇ ਹਾਂ ਜੀ ਅਗਲੇ ਸਥਾਨਾਂ ਵੱਲ, ਜਿਹੜੇ ਇੱਥੇ ਹੋਰ ਇਤਿਹਾਸਕ ਸਥਾਨ ਨੇ। ਜਿਵੇਂ ਪਿਛਲੇ ਦਿਨਾਂ ਦੇ ਵਿੱਚ ਜਿਨ੍ਹਾਂ ਨੇ ਆਪਣੀਆਂ ਵੀਡੀਓਜ਼ ਦੇਖੀਆਂ ਨੇ, ਆਪਾਂ ਬੱਸ ਦੇ ਵਿੱਚ ਸਫ਼ਰ ਕਰ ਰਹੇ ਹਾਂ। ਇਸ ਬੱਸ ਦੇ ਵਿੱਚ ਆਪਾਂ ਆਏ ਸੀਗੇ ਪਿੰਡ ਤੋਂ, ਹਨਾ, ਸਾਰੀ ਸੰਗਤ ਦੇ ਨਾਲ। ਹੁਣ ਆਪਾਂ ਪਹੁੰਚੇ ਹਾਂ ਜੀ ਗੁਰਦੁਆਰਾ ਨਾਨਕਸਰ ਸਾਹਿਬ। ਇਹ ਜਿਹੜਾ ਸਥਾਨ ਆ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਸੰਬੰਧਿਤ ਹੈ, ਉਹਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਤੇ ਚੱਲਦੇ ਹਾਂ ਗੁਰਦੁਆਰਾ ਨਾਨਕਸਰ ਸਾਹਿਬ ਦੇ ਆਪਾਂ ਜਿਹੜੇ ਉਹ ਦਰਸ਼ਨ ਕਰਦੇ ਹਾਂ। ਬਾਕੀ ਆਪਣੇ ਨਾਲ ਦੀਆਂ ਸਾਰੀਆਂ ਸੰਗਤਾਂ ਜਿਹੜੀਆਂ ਉਹ ਆ ਰਹੀਆਂ ਨੇ ਦਰਸ਼ਨਾਂ ਵਾਸਤੇ। ਤੇ ਜਿਵੇਂ ਅਸੀਂ ਬੱਸ ਦੇ ਵਿੱਚ ਆਏ ਹਾਂ, ਜਿਹੜੀਆਂ ਸੰਗਤਾਂ ਇੱਥੇ ਟ੍ਰੇਨ ਦੇ ਵਿੱਚ ਆਉਂਦੀਆਂ ਨੇ, ਜਿਵੇਂ ਜਿਹੜੀਆਂ ਸੰਗਤਾਂ ਟ੍ਰੇਨ ਦੇ ਵਿੱਚ ਆਉਂਦੀਆਂ ਨੇ, ਫਿਰ ਉਹ ਜਿਵੇਂ ਆਹ ਤੁਸੀਂ ਟਰੈਵਲਰ ਵੈਨ ਦੇਖ ਰਹੇ ਹੋ, ਉਹ ਇਹ ਜਿਹੜੇ ਉਹ ਬੁੱਕ ਕਰ ਲੈਂਦੇ ਹੁੰਦੇ ਨੇ ਟਰੈਵਲਰ ਟੈਂਪੂ, ਹੈ ਨਾ, ਇਹਨਾਂ ਦੇ ਵਿੱਚ ਉਹ ਦਰਸ਼ਨ ਕਰਨ ਆਉਂਦੇ ਨੇ। ਇੱਕ ਸਵਾਰੀ ਦਾ ਜਿਵੇਂ 500 ਰੁਪਈਆ, 700 ਰੁਪਈਆ, ਐਸਟੀਮੇਟ ਦੱਸ ਰਿਹਾ ਤੁਹਾਨੂੰ ਮੈਂ, ਪੱਕਾ ਨਹੀਂ ਦੱਸ ਰਿਹਾ। ਜਿਵੇਂ ਬਹੁਤ ਸਾਰੀਆਂ ਸੰਗਤਾਂ ਕਹਿੰਦੀਆਂ ਹੁੰਦੀਆਂ ਨੇ ਵੀ ਤੁਸੀਂ ਪ੍ਰੋਪਰ ਦੱਸਿਆ ਕਰੋ। ਇਸ ਤਰ੍ਹਾਂ ਦੇ ਟੈਂਪੂ ਟਰੈਵਲਰ ਜਿਹੜੇ ਉਹ ਬੁੱਕ ਕਰ ਲੈਂਦੀਆਂ ਨੇ ਸੰਗਤਾਂ, ਜਿਹੜੀਆਂ ਸੰਗਤਾਂ ਟ੍ਰੇਨ ਦੇ ਵਿੱਚ ਆਉਂਦੀਆਂ ਨੇ। ਜਿਵੇਂ ਆਪਾਂ ਆਪਣੀ ਬੱਸ ਦੇ ਵਿੱਚ ਆਏ ਹਾਂ, ਆਪਣੇ ਕੋਲ ਆਪਣਾ ਸਾਧਨ ਹੈ, ਆਪਾਂ ਉਹਦੇ ਤੇ ਆ ਗਏ। ਜਿਹੜੀਆਂ ਸੰਗਤਾਂ ਟ੍ਰੇਨ ਦੇ ਵਿੱਚ ਆਉਂਦੀਆਂ ਨੇ, ਉਹ ਇਸ ਤਰ੍ਹਾਂ ਦੇ ਟੈਂਪੂ ਟਰੈਵਲਰ ਗੁਰਦੁਆਰਾ ਲੰਗਰ ਸਾਹਿਬ ਦੇ ਅੱਗਿਓਂ ਮਿਲ ਜਾਂਦੇ ਨੇ। ਉਹ ਵੀ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਜਿਹੜੇ ਉਹ ਦਿਖਾ ਦਾਂਗੇ ਵੀ ਕਿੱਥੋਂ ਜਿਹੜੇ ਉਹ ਮਿਲਦੇ ਨੇ, ਹਨਾ, ਉਹ ਅਲੱਗ ਤੋਂ ਵੀਡੀਓ ਜ਼ਿਆਦਾ ਆਪਾਂ ਪਾਵਾਂਗੇ। ਤੇ ਇਹ ਜਿਹੜੀ ਮੇਨ ਡਿਊਟੀ ਸਾਹਿਬ ਹੈ ਗੁਰਦੁਆਰਾ ਨਾਨਕਸਰ ਸਾਹਿਬ ਦੀ। ਸਾਹਮਣੇ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਨਾਨਕਸਰ ਸਾਹਿਬ ਦੇ, ਇੱਥੇ ਦਰਬਾਰ ਸਾਹਿਬ ਨੇ। ਤੇ ਆਪਾਂ ਚੱਲਦੇ ਹਾਂ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਦੇ ਹਾਂ, ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾਉਂਦੇ ਹਾਂ। ਬਾਕੀ ਇਸ ਸਥਾਨ ਤੇ ਵੀ ਜਿਹੜਾ ਉਹ ਰਿਹਾਇਸ਼ ਦੇ ਪ੍ਰਬੰਧ ਵੀ ਹੈਗੇ ਨੇ ਤੇ ਸਾਹਮਣੇ ਜਿਹੜਾ ਉਹ ਗੁਰੂ ਕਾ ਲੰਗਰ ਆ, ਲੰਗਰ ਦੇ ਪ੍ਰਬੰਧ ਵੀ ਇੱਥੇ ਹੈਗੇ ਨੇ। ਆਹ ਸਾਰੀਆਂ ਇੱਥੇ ਸਰਾਵਾਂ ਜਿਹੜੀਆਂ ਉਹ ਬਣੀਆਂ ਹੋਈਆਂ ਨੇ। ਤੇ ਚੱਲਦੇ ਹਾਂ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਦੇ ਹਾਂ। ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਨਾਲ ਇਹ ਸੰਬੰਧਿਤ ਸਥਾਨ ਹੈ। ਇਹ ਗੁਰਦੁਆਰਾ ਨਾਨਕਸਰ ਸਾਹਿਬ ਦਾ ਜਿਹੜਾ ਉਹ ਸਰੋਵਰ ਹੈ, ਜਦੋਂ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਇਸ ਸਥਾਨ ਤੇ ਆਏ ਸੀਗੇ ਤਾਂ ਇੱਥੇ ਜਿਹੜੀ ਉਹ ਜਲ ਦੀ ਬਹੁਤ ਦਿੱਕਤ ਹੁੰਦੀ ਸੀ, ਤਾਂ ਗੁਰੂ ਸਾਹਿਬ ਜੀ ਨੇ ਇੱਥੋਂ ਜਿਹੜਾ ਉਹ ਜਲ ਦਾ ਸੋਮਾ ਪ੍ਰਗਟ ਕੀਤਾ ਸੀ ਤੇ ਇਸ ਸਰੋਵਰ ਦੇ ਵਿੱਚ ਜਿਹੜਾ ਜਲ ਹੈ ਉਸੇ ਸੋਮੇ ਦੇ ਵਿੱਚੋਂ ਆਉਂਦਾ। ਤੇ ਇਹ ਸਾਰਾ ਇਸ ਸਥਾਨ ਦਾ ਜਿਹੜਾ ਇਤਿਹਾਸ ਹੈ। ਬਾਕੀ ਇੱਥੇ ਇੱਕ ਇਤਿਹਾਸਕ ਰੁੱਖ ਵੀ ਹੈਗਾ, ਉਸ ਦੇ ਵੀ ਆਪਾਂ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾ ਦਾਂਗੇ। ਤੇ ਇਹ ਜਿਹੜਾ ਸਰੋਵਰ ਹੈ, ਸਰੋਵਰ ਦੇ ਵਿੱਚ ਸਾਰਾ ਜਲ ਹੈ ਉਸੇ ਸੋਮੇ ਦੇ ਵਿੱਚੋਂ ਆਉਂਦਾ ਤੇ ਇਸ ਸਰੋਵਰ ਦੇ ਵਿੱਚ ਬਾਹਰੋਂ ਜਿਹੜਾ ਉਹ ਜਲ ਭਰਨ ਦੀ ਜ਼ਰੂਰਤ ਨਹੀਂ ਪੈਂਦੀ, ਉਸ ਸੋਮੇ ਜਲ ਦੇ ਸੋਮੇ ਦੇ ਨਾਲ ਇਹ ਜਿਹੜਾ ਉਹ ਸਾਰਾ ਸਰੋਵਰ ਭਰ ਜਾਂਦਾ। ਇਸ ਸਮੇਂ ਜਿਹੜੇ ਰੁੱਖ ਦੇ ਤੁਸੀਂ ਹੁਣ ਦਰਸ਼ਨ ਕਰ ਰਹੇ ਹੋ ਜੀ, ਇਹ ਰੁੱਖ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਸਮੇਂ ਦਾ ਹੀ ਹੈ। ਜਦੋਂ ਗੁਰੂ ਸਾਹਿਬ ਇਸ ਸਥਾਨ ਤੇ ਆਏ ਸੀਗੇ ਤਾਂ ਉਦੋਂ ਵੀ ਜਿਹੜਾ ਇੱਥੇ ਇਹ ਰੁੱਖ ਹੁੰਦਾ ਸੀਗਾ। ਤੇ ਤੁਸੀਂ ਦਰਸ਼ਨ ਜਿਹੜੇ ਉਹ ਕਰ ਸਕਦੇ ਹੋ ਪੁਰਾਤਨ ਰੁੱਖ ਦੇ, ਇਤਿਹਾਸਿਕ ਰੁੱਖ ਦੇ। ਬਾਕੀ ਜਦੋਂ ਆਪਾਂ ਦਰਬਾਰ ਸਾਹਿਬ ਦੇ ਵਿੱਚ ਦਰਸ਼ਨ ਕਰਨ ਜਾਵਾਂਗੇ, ਇਹ ਉੱਪਰ ਵਾਲੇ ਪਾਸੇ ਨੂੰ ਜਾਂਦਾ, ਉੱਪਰੋਂ ਵੀ ਆਪਾਂ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾ ਦਾਂਗੇ ਇਹ ਸਥਾਨ ਦੇ। ਤੇ ਇੱਥੇ ਜਿਹੜਾ ਉਹ ਤਪ ਸਥਾਨ ਹੈ ਜੀ, ਤਪ ਸਥਾਨ ਦੇ ਆਪਾਂ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾ ਦਿੰਦੇ ਹਾਂ। ਹੁਣ ਚੱਲਦੇ ਹਾਂ ਜੀ ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹਾਂ ਤੇ ਉੱਪਰਲੇ ਵਾਲੇ ਪਾਸੇ ਜਿਹੜੇ ਉਹ ਦਰਬਾਰ ਸਾਹਿਬ ਨੇ ਗੁਰਦੁਆਰਾ ਨਾਨਕਸਰ ਸਾਹਿਬ ਦੇ।
ਸ੍ਰੀ ਗੁਰੂ ਨਾਨਕ ਦੇਵ ਜੀ ਬਿਦਰ ਸਾਹਿਬ ਨੂੰ ਜਾ ਰਹੇ ਸਨ। ਉਸ ਟਾਈਮ ਰਾਹ ਵਿੱਚ ਇਸ ਸਥਾਨ ਤੇ ਰੁਕੇ ਸਨ। ਸਰੋਵਰ ਕੰਢੇ ਬੇਰੀ ਸਾਹਿਬ ਹੈ। ਇਸ ਬੇਰੀ ਹੇਠਾਂ ਸ੍ਰੀ ਗੁਰੂ ਨਾਨਕ ਦੇਵ ਜੀ 9 ਦਿਨ ਤੇ 9 ਘੜੀਆਂ ਬਿਰਾਜਮਾਨ ਹੋਏ ਸਨ। ਭਾਈ ਮਰਦਾਨਾ ਜੀ ਨੇ ਬੇਨਤੀ ਕੀਤੀ, ਮਹਾਰਾਜ ਜੀ, ਲੱਗਦਾ ਇਸ ਧਰਤੀ ਤੇ ਜਲ ਦੀ ਕਮੀ ਹੈ, ਜਲ ਚਾਹੀਦਾ ਹੈ। ਸਤਿਗੁਰਾਂ ਨੇ ਭਾਈ ਮਰਦਾਨਾ ਜੀ ਨੂੰ ਕਿਹਾ, ਤੁਸੀਂ ਰਬਾਬ ਵਜਾਓ। ਜਿਵੇਂ ਹੀ ਰਬਾਬ ਵਜਾਈ, ਧਰਤੀ 'ਚੋਂ ਜਲ ਦਾ ਸੋਮਾ ਪ੍ਰਗਟ ਹੋਇਆ। ਭਾਈ ਮਰਦਾਨਾ ਜੀ ਨੇ ਜਲ ਛਕਿਆ ਤੇ ਦੱਸਿਆ, ਮਹਾਰਾਜ ਜੀ, ਜਲ ਬਹੁਤ ਮਿੱਠਾ ਹੈ। ਸਤਿਗੁਰਾਂ ਨੇ ਫਰਮਾਇਆ, ਇਹ ਧਰਤੀ ਦੇਵਤਿਆਂ ਦੀ ਹੈ, ਇਸ ਕਰਕੇ ਜਲ ਮਿੱਠਾ ਹੈ। ਆਪਸ ਵਿੱਚ ਬੈਠੇ ਬੇਰੀ ਥੱਲੇ ਬਚਨ ਬਿਲਾਸ ਕਰ ਰਹੇ ਸਨ। ਇੰਨੇ ਨੂੰ ਕੋਹੜੀ ਆਇਆ ਤੇ ਆ ਕੇ ਬੇਨਤੀ ਕੀਤੀ, ਸਤਿਗੁਰ ਜੀ, ਮੇਰਾ ਵੀ ਕੋਹੜ ਠੀਕ ਕਰੋ। ਗੁਰੂ ਨਾਨਕ ਦੇਵ ਜੀ ਨੇ ਉਸ ਕੋਹੜੀ ਦਾ ਸੋਮੇ 'ਚ ਇਸ਼ਨਾਨ ਕਰਵਾਇਆ, ਜਲ ਛਕਾਇਆ, ਕੋਹੜੀ ਦਾ ਕੋਹੜ ਠੀਕ ਹੋ ਗਿਆ। ਉਸਨੇ ਦੁਬਾਰਾ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਹੁਣ ਇਸ ਸੋਮੇ ਨੂੰ ਤੁਸੀਂ ਸਰੋਵਰ ਦਾ ਵਰ ਬਖਸ਼ੋ ਤਾਂ ਕਿ ਇਸ ਤਰ੍ਹਾਂ ਹੋਰ ਸੰਗਤਾਂ ਦੇ ਵੀ ਦੁੱਖ ਕਸ਼ਟ ਠੀਕ ਹੋਣਗੇ। ਗੁਰੂ ਨਾਨਕ ਦੇਵ ਜੀ ਨੇ ਸੋਮੇ ਨੂੰ ਸਰੋਵਰ ਦਾ ਵਰ ਬਖਸ਼ਿਆ ਤੇ ਫਰਮਾਇਆ, ਜਿਸ ਘਰ ਕੋਈ ਔਲਾਦ ਹੈ ਨਹੀਂ ਜਾਂ ਸੁੱਖ ਸ਼ਾਂਤੀ ਹੈ ਨਹੀਂ, ਉਹ ਸੰਗਤਾਂ ਸ਼ਰਧਾ ਭਾਵਨਾ ਦੇ ਨਾਲ ਸਰੋਵਰ 'ਚ ਆ ਕੇ ਇਸ਼ਨਾਨ ਕਰਨ, ਅਰਦਾਸ ਬੇਨਤੀ ਕਰਾਉਣ, ਸੱਚੇ ਪਾਤਸ਼ਾਹ ਉਹਨਾਂ ਦੀਆਂ ਸਾਰੀਆਂ ਆਸਾਂ ਮੁਰਾਦਾਂ ਪੂਰੀਆਂ ਕਰਨਗੇ।
ਅੱਜ ਤੱਕ ਬਹੁਤ ਸੰਗਤਾਂ ਹੁੰਮ ਹੁਮਾ ਕੇ ਇਸ ਪਵਿੱਤਰ ਸਰੋਵਰ ਦੇ ਠੰਡੇ ਮਿੱਠੇ ਜਲ 'ਚ ਇਸ਼ਨਾਨ ਕਰਕੇ ਆਪਣੀਆਂ ਝੋਲੀਆਂ ਭਰਦੇ ਹਨ ਤੇ ਖੁਸ਼ੀਆਂ ਪ੍ਰਾਪਤ ਕਰਦੇ ਹਨ। ਦਰਬਾਰ ਸਾਹਿਬ ਤੇ ਸਰੋਵਰ ਦੀ ਸੇਵਾ ਸਭ ਤੋਂ ਪਹਿਲਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਕਰਵਾਈ। ਉਪਰੰਤ ਸੰਤ ਬਾਬਾ ਨਿਧਾਨ ਸਿੰਘ ਜੀ ਤੇ ਸੰਤ ਬਾਬਾ ਸ਼ੀਸ਼ਾ ਸਿੰਘ ਜੀ ਨੇ ਸਰੋਵਰ ਦੀ ਸੇਵਾ ਕਰਵਾਈ।
ਇਸ ਸਮੇਂ ਜਿਹੜੇ ਤੁਸੀਂ ਰੁੱਖ ਦੇ ਦਰਸ਼ਨ ਕਰ ਰਹੇ ਹੋ, ਇਹ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਸਮੇਂ ਦਾ ਹੀ ਜਿਹੜਾ ਉਹ ਰੁੱਖ ਹੈ, ਬੇਰੀ ਹੈ ਇਹ। ਜਦੋਂ ਗੁਰੂ ਸਾਹਿਬ ਇਸ ਸਥਾਨ ਤੇ ਆਏ ਸੀਗੇ ਤਾਂ ਗੁਰੂ ਸਾਹਿਬ ਇਸ ਰੁੱਖ ਦੇ ਨੀਚੇ ਹੀ ਆ ਕੇ, ਇਸ ਰੁੱਖ ਦੇ ਥੱਲੇ ਹੀ ਆ ਕੇ ਜਿਹੜਾ ਉਹ ਬਿਰਾਜਮਾਨ ਹੋਏ ਸੀਗੇ। ਦਰਸ਼ਨ ਤੁਸੀਂ ਜਿਹੜਾ ਉਹ ਕਰ ਸਕਦੇ ਹੋ ਤੇ ਪੁਰਾਤਨ ਗੁਰੂ ਸਾਹਿਬ ਜੀ ਦੇ ਸਮੇਂ ਦਾ ਹੀ ਜਿਹੜਾ ਉਹ ਇਹ ਰੁੱਖ ਹੈ। ਗੁਰਦੁਆਰਾ ਨਾਨਕਸਰ ਸਾਹਿਬ ਦੇ ਆਪਾਂ ਦਰਸ਼ਨ ਕਰ ਲਏ ਤੇ ਗੁਰਦੁਆਰਾ ਨਾਨਕਸਰ ਸਾਹਿਬ ਦੇ ਨੇੜੇ ਜਿਹੜਾ ਇੱਕ ਸਥਾਨ ਹੋਰ ਹੈ ਜਿਹੜਾ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਸੰਬੰਧਿਤ ਆ, ਹਨਾ। ਤੇ ਆਪਾਂ ਹੁਣ ਉਧਰ ਨੂੰ ਚੱਲਦੇ ਹਾਂ, ਉਹ ਥੋੜ੍ਹੀ ਦੂਰੀ ਆ, 200-250 ਮੀਟਰ ਦੀ ਦੂਰੀ ਹੈ ਦੋਨੋਂ ਸਥਾਨਾਂ ਦੀ। ਇੱਧਰ ਪਿੱਛੇ ਸੀ ਗੁਰਦੁਆਰਾ ਨਾਨਕਸਰ ਸਾਹਿਬ ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਨਾਨਕਪੁਰੀ ਸਾਹਿਬ। ਉਹ ਸਥਾਨ ਦਾ ਜਿਹੜਾ ਨਾਮ ਆ ਗੁਰਦੁਆਰਾ ਨਾਨਕਪੁਰੀ ਸਾਹਿਬ ਹੈ। ਉਧਰ ਨੂੰ ਚੱਲਦੇ ਹਾਂ, ਉਹ ਸਥਾਨ ਦੇ ਜਿਹੜੇ ਆਪਾਂ ਤੁਹਾਨੂੰ ਉਹ ਦਰਸ਼ਨ ਕਰਵਾਉਂਦੇ ਹਾਂ। ਬਾਕੀ ਜਿਵੇਂ ਆਹ ਜਿਹੜੀਆਂ ਪਿੱਛੇ ਗੱਡੀਆਂ ਜਾ ਰਹੀਆਂ ਨੇ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਜਿਹੜੀਆਂ ਸੰਗਤਾਂ ਟ੍ਰੇਨ ਦੇ ਵਿੱਚ ਆਉਂਦੀਆਂ ਨੇ ਉਹ ਇੱਥੋਂ ਗੱਡੀਆਂ ਜਿਹੜੀਆਂ ਬੁੱਕ ਕਰ ਲੈਂਦੀਆਂ ਨੇ, ਹਨਾ। ਤੇ ਉਹਦਾ ਮਤਲਬ ਇੱਕ ਪੈਸੇਂਜਰ ਦੇ ਹਿਸਾਬ ਨਾਲ ਪੈਸੇ ਹੁੰਦੇ ਨੇ, ਕਿਸੇ ਦਾ 500 ਰੁਪਈਆ, 600 ਰੁਪਈਆ, ਅਕੋਰਡਿੰਗ ਜਿਵੇਂ ਰੇਟ ਚੱਲਦਾ ਉਹ ਹਿਸਾਬ ਕਿਤਾਬ ਹੁੰਦਾ। ਉਹ ਜੇ ਤੁਸੀਂ ਟ੍ਰੇਨ ਦੇ ਵਿੱਚ ਆਉਂਦੇ ਹੋ ਉਹ ਤੁਸੀਂ ਉਵੇਂ ਬੁੱਕ ਕਰ ਸਕਦੇ ਹੋ, ਕਿਉਂਕਿ ਮੈਨੂੰ ਮੈਸੇਜ ਬਹੁਤ ਆਉਂਦੇ ਰਹਿੰਦੇ ਨੇ। ਕੱਲ੍ਹ ਵੀ 2-3 ਜਾਣਿਆਂ ਦੇ ਮੈਸੇਜ ਆਏ ਸੀਗੇ ਬਾਈਆਂ ਦੇ, ਉਹ ਕਹਿੰਦੇ ਵੀ ਅਸੀਂ ਜਾਣਕਾਰੀ ਲੈਣੀ ਹੈ ਹਜ਼ੂਰ ਸਾਹਿਬ ਦੀ ਯਾਤਰਾ ਬਾਰੇ। ਪਿਛਲੀ ਵਾਰ ਜਿਹੜੀ ਆਪਾਂ ਯਾਤਰਾ ਕਰੀ ਸੀ ਹਜ਼ੂਰ ਸਾਹਿਬ ਦੀ, ਉਹ ਆਪਾਂ ਟ੍ਰੇਨ ਦੇ ਵਿੱਚ ਕਰੀ ਸੀ, ਇਸ ਵਾਰ ਬੱਸ ਦੇ ਵਿੱਚ ਕਰ ਰਹੇ ਹਾਂ। ਤੇ ਉਹਨਾਂ ਨੇ ਜਾਣਕਾਰੀ ਲੈਣੀ ਸੀ ਟ੍ਰੇਨ ਦੀ, ਤੇ ਤਾਂ ਕਰਕੇ ਮੈਂ ਕਿਹਾ ਆਪਾਂ ਨਾਲ ਦੀ ਨਾਲ ਵੀਡੀਓ ਦੇ ਵਿੱਚ ਦੱਸੀ ਜਾਵਾਂਗੇ। ਸੋ ਆਪਾਂ ਚੱਲਦੇ ਹਾਂ ਗੁਰਦੁਆਰਾ ਨਾਨਕਪੁਰੀ ਸਾਹਿਬ ਦੇ ਦਰਸ਼ਨ ਕਰਦੇ ਹਾਂ। ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਨਾਨਕਪੁਰੀ ਸਾਹਿਬ। ਇਹ ਦੋਨੋਂ ਸਥਾਨ ਬਿਲਕੁਲ ਨੇੜੇ ਨੇੜੇ ਨੇ। ਪਹਿਲਾਂ ਜਿਵੇਂ ਆਪਾਂ ਤੁਹਾਨੂੰ ਗੁਰਦੁਆਰਾ ਨਾਨਕਸਰ ਸਾਹਿਬ ਦੇ ਦਰਸ਼ਨ ਕਰਵਾਏ ਨੇ ਤੇ ਗੁਰਦੁਆਰਾ ਨਾਨਕਪੁਰੀ ਸਾਹਿਬ ਦੀ ਥੋੜ੍ਹੀ ਜਿਹੀ ਦੂਰੀ ਹੈ, ਤਕਰੀਬਨ 150 ਤੋਂ 200 ਮੀਟਰ ਕੇ ਜਿਹੜੀ ਉਹ ਦੂਰੀ ਹੈ। ਇਹ ਜਿਹੜੇ ਉਹ ਦਰਬਾਰ ਸਾਹਿਬ ਨੇ, ਉੱਪਰ ਲਿਖਿਆ ਹੋਇਆ ਗੁਰਦੁਆਰਾ ਨਾਨਕਪੁਰੀ ਸਾਹਿਬ ਹੈ ਨਾ। ਚੱਲਦੇ ਹਾਂ ਆਪਾਂ ਦਰਬਾਰ ਸਾਹਿਬ ਦੇ ਜਿਹੜੇ ਉਹ ਦਰਸ਼ਨ ਕਰਦੇ ਹਾਂ ਤੇ ਇੱਧਰ ਜਿਹੜੇ ਉਹ ਨਿਸ਼ਾਨ ਸਾਹਿਬ ਸੁਸ਼ੋਭਿਤ ਨੇ। ਚੱਲਦੇ ਹਾਂ ਜੀ ਗੁਰਦੁਆਰਾ ਨਾਨਕਪੁਰੀ ਸਾਹਿਬ ਦੇ ਆਪਾਂ ਦਰਸ਼ਨ ਜਿਹੜੇ ਉਹ ਕਰਦੇ ਹਾਂ ਤੇ ਇਮਾਰਤ ਜਿਹੜੀ ਉਹ ਪੁਰਾਤਨ ਹੈ ਇਹ ਗੁਰਦੁਆਰਾ ਸਾਹਿਬ ਦੀ, ਹੈ ਨਾ।
52 ਗੁਰ ਗਿਆਨ ਕੇ ਬੰਦਾ ਹਿੰਦਾ ਮਿਲਦਾ ਰਹਿੰਦਾ ਬਹੁਤ ਬੜੇ ਮਨ ਕੌਣ ਗਾਵਣ।
ਗੁਰੂ ਨਾਨਕ ਪਾਤਸ਼ਾਹ 1512 ਵਿੱਚ ਦੂਜੇ ਉਦਾਸੀ ਵਿੱਚ ਇੱਥੇ ਆਏ ਸੀ, ਦੱਖਣ ਮੁਲਕ। ਜਦੋਂ ਇੱਥੇ ਆਏ, ਸੱਚੇ ਪਾਤਸ਼ਾਹ ਨੇ ਦੇਖਿਆ ਇੱਥੇ ਦੋ ਸਿੱਧ ਰਹਿੰਦੇ ਸੀ, ਮੰਗਲ ਤੇ ਦੰਗਲ ਨਾਥ। ਇਹ ਗੋਰਖਨਾਥ ਮਛਿੰਦਰਨਾਥ ਦੇ ਚੇਲੇ ਸੀ, ਉਹਨਾਂ ਨੂੰ ਗੁਰੂ ਮੰਨਦੇ ਸੀ, ਉਹਨਾਂ ਦਾ ਪ੍ਰਚਾਰ ਕਰਦੇ ਸੀ। ਜਦੋਂ ਗੁਰੂ ਨਾਨਕ ਸਾਹਿਬ ਨੂੰ ਪਤਾ ਚੱਲਿਆ ਕਿ ਵਿੱਚ ਸਿੱਧ ਜਿਹੜੇ ਆ ਬੈਠੇ ਆ, ਪਰ ਸਿੱਧਾਂ ਦੀ ਭਗਤੀ ਕਰੀ ਜਾਂਦੇ ਆ, ਅਕਾਲ ਪੁਰਖ ਪਰਮਾਤਮਾ ਦਾ ਨਾਂ ਨਹੀਂ ਜਪਦੇ। ਉਸ ਵੇਲੇ ਸੱਚੇ ਪਾਤਸ਼ਾਹ ਨੇ ਆਪ ਇੱਥੇ ਆ ਕੇ ਇੱਥੇ 5 ਦਿਨ 5 ਘੜਿਆ ਤਪੱਸਿਆ ਬਚਨ ਮਾਰਗ ਹੈ, ਅਕਾਲ ਪੁਰਖ ਪਰਮਾਤਮਾ ਆਪਣੇ ਗੁਰੂ ਨੇ, ਉਹਨਾਂ ਦੀ ਭਗਤੀ ਕਰੋ। ਸਾਰੀ ਜ਼ਿੰਦਗੀ ਸਿੱਧਾਂ ਦੀ ਭਗਤੀ ਕੀਤੀ ਹੈ, ਜ਼ਿੰਦਗੀ ਬੇਅਰਥ ਹੋ ਗਈ। ਜਦੋਂ ਇਹਨਾਂ ਚਾਨਣਾ ਪੈ ਗਿਆ, ਉਹਨਾਂ ਪਤਾ ਲੱਗਿਆ ਮੁੜ ਕੇ ਜ਼ਿੰਦਗੀ ਮਿਲਣੀ ਨਹੀਂ, ਅਸੀਂ ਸਾਰੀ ਜ਼ਿੰਦਗੀ ਸਿੱਧਾਂ ਦੀ ਭਗਤੀ ਕੀਤੀ ਹੈ। ਉਸ ਵੇਲੇ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਚਰਨੀ ਲੱਗ ਗਏ। ਗੁਰੂ ਨਾਨਕ ਪਾਤਸ਼ਾਹ ਨੇ ਉਹਨਾਂ ਨੂੰ ਸਿੱਧੇ ਰਸਤੇ ਪਾ ਕੇ, ਚਾਨਣਾ ਪਾ ਕੇ, ਕੜਾਵੀਂ ਨਿਸ਼ਾਨੀ ਦੇ ਕੇ ਇੱਥੋਂ ਫਿਰ ਬਿਦਰ ਨਾਨਕ ਝੀਰਾ ਸਾਹਿਬ ਜਿੱਥੇ ਬੈਠ ਕੇ ਤਪ ਕੀਤਾ, ਉਸ ਸਥਾਨ ਹੇਠ ਉਤਰ ਕੇ ਦਰਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਸ ਸਮੇਂ ਜਿਹੜੀਆਂ ਤੁਸੀਂ ਖੜਾਵਾਂ ਦੇ ਦਰਸ਼ਨ ਕਰ ਰਹੇ ਹੋ, ਇਹ ਖੜਾਵਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਖੜਾਵਾਂ ਨੇ, ਇਹ ਚੰਦਨ ਦੀਆਂ ਖੜਾਵਾਂ ਨੇ। ਗੁਰਦੁਆਰਾ ਨਾਨਕਪੁਰੀ ਸਾਹਿਬ ਦੇ ਦਰਬਾਰ ਸਾਹਿਬ ਦੇ ਵਿੱਚ ਸੁਸ਼ੋਭਿਤ ਨੇ। ਕਰੋ ਜੀ ਦਰਸ਼ਨ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਪਵਿੱਤਰ ਖੜਾਵਾਂ ਦੇ, ਤੇ ਸੰਭਾਲ ਕੇ ਜਿਹੜੀਆਂ ਉਹ ਹੁਣ ਤੱਕ ਜਿਹੜੀਆਂ ਉਹ ਰੱਖੀਆਂ ਹੋਈਆਂ ਨੇ। ਗੁਰਦੁਆਰਾ ਨਾਨਕਪੁਰੀ ਸਾਹਿਬ ਦੇ ਆਪਾਂ ਦਰਸ਼ਨ ਕੀਤੇ ਨੇ ਤੇ ਬਾਬਾ ਜੀ ਨੇ ਇਤਿਹਾਸ ਆਪਾਂ ਨੂੰ ਦੱਸਿਆ ਇਸ ਸਥਾਨ ਦਾ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਸੰਬੰਧਿਤ ਜਿਹੜਾ ਇਹ ਸਥਾਨ ਹੈ। ਇੱਥੇ ਨਾ ਗੁਰਦੁਆਰਾ ਸਾਹਿਬ ਦਾ ਜਿਹੜਾ ਦਰਬਾਰ ਸਾਹਿਬ ਹੈ, ਉਹਦੇ ਥੱਲੜੇ ਵਾਲੇ ਪਾਸੇ ਇੱਕ ਬੇਸਮੈਂਟ ਬਣੀ ਹੋਈ ਹੈ। ਇੱਥੇ ਮਤਲਬ ਮੰਨਿਆ ਜਾਂਦਾ ਵੀ ਜੇ ਤੁਹਾਡੀ ਕੋਈ ਵੀ ਮਨ ਦੀ ਮੁਰਾਦ ਹੈ, ਤਾਂ ਜੇ ਤੁਸੀਂ ਇੱਥੇ ਉਹਨੂੰ ਲਿਖ ਜਾਓਗੇ, ਉਹ ਤੁਹਾਡੀ ਮਨ ਦੀ ਮੁਰਾਦ ਜਿਹੜੀ ਉਹ ਪੂਰੀ ਹੋ ਜਾਂਦੀ ਆ। ਤੇ ਜਿਵੇਂ ਜਿਹੜਾ ਇੱਥੇ ਉਹ ਮੰਨਿਆ ਜਾਂਦਾ, ਤੁਸੀਂ ਕੰਧਾਂ ਜਿਹੜੀਆਂ ਉਹ ਦੇਖ ਸਕਦੇ ਹੋ, ਗੁਰਦੁਆਰਾ ਸਾਹਿਬ ਦੇ ਥੱਲੇ ਜਿਹੜੀ ਬੇਸਮੈਂਟ ਹੈ, ਸਾਰੀਆਂ ਕੰਧਾਂ ਜਿਹੜੀਆਂ ਇਹਦੀਆਂ ਫੁੱਲ ਕੀਤੀਆਂ ਹੋਈਆਂ ਨੇ ਤੇ ਲਿਖ ਕੇ ਆਪਦੀਆਂ ਵਿਸ਼ਾਂ ਹਨਾ, ਕਿਸੇ ਨੇ ਆਪਦੀ ਕੋਈ ਵਿਸ਼ ਮੰਗੀ ਹੋਈ ਹੈ, ਕਿਸੇ ਨੇ ਆਪਦੀ ਕੋਈ ਵਿਸ਼ ਮੰਗੀ ਹੋਈ ਹੈ। ਤੇ ਇੱਧਰ ਇੱਥੇ ਪੈੱਨ ਵੀ ਜਿਹੜੇ ਉਹ ਰੱਖੇ ਹੋਏ ਨੇ, ਆਹ ਪੈੱਨ ਰੱਖੇ ਹੋਏ ਨੇ, ਪੈੱਨ ਪੈਨਸਲਾਂ, ਇਹਨਾਂ ਨਾਲ ਤੁਸੀਂ ਜਿਹੜਾ ਇੱਥੇ ਉਹ ਲਿਖ ਸਕਦੇ ਹੋ। ਤੇ ਸਾਰੀ ਟੋਟਲੀ ਇੱਥੇ ਤੁਸੀਂ ਦੇਖੋ ਵੀ ਸੰਗਤਾਂ ਨੇ ਲਿਖ ਕੇ ਹਨਾ ਸਾਰਾ ਜਿਹੜਾ ਇੱਥੇ ਉਹ ਕੰਧਾਂ ਉਹ ਫੁੱਲ ਕੀਤੀਆਂ ਹੋਈਆਂ ਨੇ। ਇਹਦੇ ਬਾਰੇ ਹੁਣ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਇਹ ਸਹੀ ਆ ਜਾਂ ਕਿਵੇਂ ਆ ਹਨਾ। ਤੇ ਸਾਰੀ ਮਤਲਬ ਇਹ ਸਥਾਨ ਆ ਜਿਹੜਾ ਇੱਥੇ ਕੰਧਾਂ ਤੇ ਲਿਖਿਆ ਹੋਇਆ। ਤੇ ਇੱਧਰ ਵੀ ਇੱਕ ਸਥਾਨ ਜਿਹੜਾ ਉਹ ਬਣਿਆ ਹੋਇਆ, ਇਹਦੇ ਵੀ ਦਰਸ਼ਨ ਤੁਸੀਂ ਕਰ ਸਕਦੇ ਹੋ। ਤੇ ਇੱਥੇ ਮੈਨੂੰ ਜਿਵੇਂ ਪਤਾ ਲੱਗਿਆ, ਮੈਂ ਉਵੇਂ ਤੁਹਾਡੇ ਨਾਲ ਜਿਹੜੀ ਉਹ ਜਾਣਕਾਰੀ ਸਾਂਝੀ ਕਰ ਰਿਹਾ। ਤੇ ਸਾਰੀਆਂ ਤਕਰੀਬਨ ਕੰਧਾਂ ਜਿਹੜੀਆਂ ਫੁੱਲ ਨੇ, ਕਿਤੇ ਵੀ ਥਾਂ ਨਹੀਂ ਜਿਹੜੀ ਉਹ ਮਤਲਬ ਖਾਲੀ ਬਚੀ ਹੋਈ। ਗੁਰਦੁਆਰਾ ਨਾਨਕਪੁਰੀ ਸਾਹਿਬ ਦੀ ਨਾਲ ਇੱਕ ਹੋਰ ਸਥਾਨ ਆ, ਗੁਰਦੁਆਰਾ ਚੰਦਨ ਸਾਹਿਬ। ਇਹ ਸਥਾਨ ਦੇ ਆਪਾਂ ਦਰਸ਼ਨ ਕਰਦੇ ਹਾਂ। ਤੇ ਇੱਧਰ ਨਿਸ਼ਾਨ ਸਾਹਿਬ ਸੁਸ਼ੋਭਿਤ ਨੇ, ਉੱਪਰ ਲਿਖਿਆ ਹੋਇਆ ਗੁਰਦੁਆਰਾ ਚੰਦਨ ਸਾਹਿਬ। ਇਹ ਤਿੰਨ ਸਥਾਨ ਜਿਹੜੇ ਬਿਲਕੁਲ ਨੇੜੇ ਨੇੜੇ ਨੇ, ਗੁਰਦੁਆਰਾ ਨਾਨਕਸਰ ਸਾਹਿਬ, ਗੁਰਦੁਆਰਾ ਨਾਨਕਪੁਰੀ ਸਾਹਿਬ ਤੇ ਗੁਰਦੁਆਰਾ ਚੰਦਨ ਸਾਹਿਬ। ਚੱਲਦੇ ਹਾਂ ਦਰਬਾਰ ਸਾਹਿਬ ਦੇ ਅੰਦਰ, ਮੱਥਾ ਟੇਕਦੇ ਹਾਂ।
ਗੁਰਦੁਆਰਾ ਚੰਦਨ ਸਾਹਿਬ ਦੇ ਨੇੜੇ ਇੱਕ ਪੀਂਘ ਹੈ, ਜਿੰਨੀਆਂ ਵੀ ਸੰਗਤਾਂ ਆਉਂਦੀਆਂ ਨੇ ਇੱਥੇ ਪੀਂਘ ਝੂਟ ਕੇ ਜਾਂਦੀਆਂ ਨੇ। ਆ ਜਿਵੇਂ ਮਾਤਾ ਹੋਣੀ ਝੂਟ ਰਹੇ ਨੇ, ਜਿੰਨੀਆਂ ਵੀ ਸੰਗਤਾਂ ਆਉਂਦੀਆਂ ਨੇ ਇੱਥੇ ਦਰਸ਼ਨ ਕਰਨ ਵਾਸਤੇ ਤੇ ਉਹ ਸਾਰੀਆਂ ਸੰਗਤਾਂ ਇੱਥੇ ਪੀਂਘ ਝੂਟਦੀਆਂ ਨੇ ਆ ਕੇ। ਗੁਰਦੁਆਰਾ ਚੰਦਨ ਸਾਹਿਬ ਦੇ ਨੇੜੇ ਆ ਇਹ, ਇੱਧਰ ਸਾਹਮਣੇ ਗੁਰਦੁਆਰਾ ਚੰਦਨ ਸਾਹਿਬ ਨੇ ਤੇ ਗੁਰਦੁਆਰਾ ਚੰਦਨ ਸਾਹਿਬ ਦੇ ਬਿਲਕੁਲ ਨੇੜੇ ਇਹ ਜਿਹੜੀ ਉਹ ਪੀਂਘ ਹੈ ਤੇ ਜਿੰਨੀਆਂ ਵੀ ਸੰਗਤਾਂ ਆਉਂਦੀਆਂ ਨੇ ਇੱਥੇ ਪੀਂਘ ਝੂਟ ਕੇ ਜਾਂਦੀਆਂ ਨੇ ਸਾਰੀਆਂ ਸੰਗਤਾਂ। ਇਹ ਜਿਹੜੀ ਆਪਾਂ ਤੁਹਾਨੂੰ ਜਿਹੜੀ ਇਹ ਪੀਂਘ ਦਿਖਾਈ ਆ ਹਨਾ, ਵੀ ਆਪਾਂ ਦੱਸਿਆ ਵੀ ਜਿੰਨੀਆਂ ਵੀ ਸੰਗਤਾਂ ਗੁਰਦੁਆਰਾ ਚੰਦਨ ਸਾਹਿਬ ਆਉਂਦੀਆਂ ਨੇ ਪੀਂਘ ਝੂਟਦੀਆਂ ਨੇ ਆ ਕੇ, ਸਾਰੀਆਂ ਸੰਗਤਾਂ ਇਸ ਤਰ੍ਹਾਂ ਕਰਦੀਆਂ ਨੇ ਆ ਕੇ। ਪਰ ਇੱਥੇ ਕੋਈ ਇਤਿਹਾਸ ਵਾਲਾ ਸਾਨੂੰ ਬੋਰਡ ਨਹੀਂ ਜਿਹੜਾ ਉਹ ਮਿਲਿਆ ਗੁਰਦੁਆਰਾ ਚੰਦਨ ਸਾਹਿਬ ਦੇ ਵਿੱਚ, ਤੇ ਨਾ ਹੀ ਗੁਰਦੁਆਰਾ ਸਾਹਿਬ ਦਾ ਇਤਿਹਾਸ ਬਾਰੇ ਸਾਨੂੰ ਪਤਾ ਲੱਗਿਆ, ਨਾ ਹੀ ਇਹ ਜਿਹੜੀ ਪੀਂਘ ਹੈ ਇੱਥੇ ਇਹਦੇ ਇਤਿਹਾਸ ਬਾਰੇ ਪਤਾ ਲੱਗਿਆ। ਤੇ ਜੇ ਕਿਸੇ ਸੰਗਤਾਂ ਨੂੰ ਪਤਾ ਹੈ ਇਹ ਇਤਿਹਾਸ ਬਾਰੇ ਤਾਂ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਮੈਂ ਪਿਛਲੀ ਵਾਰ ਵੀ ਇਹ ਸਥਾਨ ਤੇ ਆਇਆ ਸੀ, ਉਦੋਂ ਵੀ ਇੱਥੇ ਬੋਰਡ ਹੈ ਨਹੀਂ ਸੀ ਕੋਈ ਇਤਿਹਾਸ ਦਾ। ਤੇ ਤੁਸੀਂ ਜ਼ਰੂਰ ਕਮੈਂਟ ਕਰਕੇ ਜਿਹੜਾ ਉਹ ਦੱਸਿਓ ਹਨਾ ਵੀ ਕੀ ਇਤਿਹਾਸ ਆ, ਜੇ ਕਿਸੇ ਸੰਗਤ ਨੂੰ ਪਤਾ ਇਹਦੇ ਬਾਰੇ ਹਨਾ। ਤੇ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਚੰਦਨ ਦੇ ਬੂਟੇ ਵੀ ਜਿਹੜੇ ਉਹ ਲੱਗੇ ਹੋਏ ਨੇ। ਇੱਥੇ ਲਿਖਿਆ ਹੋਇਆ ਸਾਹਮਣੇ, ਚੰਦਨ ਦੇ ਬੂਟੇ ਨੂੰ ਤੋੜਨਾ ਮਨਾ ਹੈ। ਜਿਹੜੀ ਆ ਇੱਥੇ ਗ੍ਰਿਲ ਲਾਈ ਹੋਈ ਹੈ, ਇਹਦੇ ਵਿੱਚ ਇਹ ਸਾਰੇ ਚੰਦਨ ਦੇ ਬੂਟੇ ਨੇ। ਗੁਰਦੁਆਰਾ ਚੰਦਨ ਸਾਹਿਬ ਗੁਰਦੁਆਰਾ ਸਾਹਿਬ ਦਾ ਨਾਮ ਹੈ ਤੇ ਚੰਦਨ ਦੇ ਬੂਟੇ ਇੱਥੇ ਜਿਹੜੇ ਉਹ ਲਾਏ ਹੋਏ ਨੇ। ਗੁਰਦੁਆਰਾ ਨਾਨਕਸਰ ਸਾਹਿਬ ਤੇ ਗੁਰਦੁਆਰਾ ਨਾਨਕਪੁਰੀ ਸਾਹਿਬ ਤੇ ਗੁਰਦੁਆਰਾ ਚੰਦਨ ਸਾਹਿਬ ਦੇ ਆਪਾਂ ਦਰਸ਼ਨ ਕਰ ਲਏ ਤੇ ਇੱਥੋਂ ਹੁਣ ਆਪਾਂ ਅੱਗੇ ਨੂੰ ਚੱਲਣ ਲੱਗੇ ਹਾਂ। ਸਾਹਮਣੇ ਆਪਣੀ ਬੱਸ ਖੜੀ ਹੈ। ਅੱਗੇ ਜਿਹੜੇ ਹੋਰ ਗੁਰਦੁਆਰਾ ਸਾਹਿਬ ਨੇ, ਇਤਿਹਾਸਿਕ ਸਥਾਨ ਨੇ, ਉਹਨਾਂ ਦੇ ਆਪਾਂ ਦਰਸ਼ਨ ਜਿਹੜੇ ਉਹ ਕਰਦੇ ਹਾਂ ਤੇ ਚੱਲਦੇ ਹਾਂ, ਬੱਸ ਦੇ ਵਿੱਚ ਬੈਠਦੇ ਹਾਂ। ਸਾਰੀਆਂ ਸੰਗਤਾਂ ਆਪਣੇ ਨਾਲ ਦੀਆਂ ਬੱਸ ਦੇ ਵਿੱਚ ਆ ਗਈਆਂ। ਅੰਕਲ ਜੀ, ਹੋਰ ਵਧੀਆ ਚੱਲ ਰਹੇ ਨੇ ਦਰਸ਼ਨ ਜੀ?
ਬਹੁਤ ਵਧੀਆ ਜੀ, ਬਹੁਤ ਮਤਲਬ ਆਨੰਦ ਆ ਰਿਹਾ ਜੀ ਯਾਤਰਾ ਦਾ।
ਹਾਂਜੀ ਹਾਂਜੀ, 3-4 ਦਿਨਾਂ ਤੋਂ ਅਸੀਂ ਇਹ ਅੰਕਲ ਜੀ ਨਾਲ ਇਹ ਯਾਤਰਾ ਇਕੱਠੇ ਕਰ ਰਹੇ ਹਾਂ। ਹਾਂਜੀ ਹਾਂਜੀ
ਬਹੁਤ ਸੋਹਣਾ, ਮਤਲਬ ਧਮਤਾਨ ਸਾਹਿਬ ਤੋਂ ਯਾਤਰਾ ਚਾਲੂ ਹੋਈ ਹੈ, ਗਵਾਲੀਅਰ, ਆਗਰਾ ਹੁੰਦੇ ਹੋਏ, ਸ਼ਿਵਪੁਰੀ ਹੁੰਦੇ ਹੋਏ ਅੱਜ ਹਜ਼ੂਰ ਸਾਹਿਬ ਨੰਦੇੜ ਸਾਹਿਬ ਪਹੁੰਚੇ ਹੈ।
ਹਾਂਜੀ ਹਾਂਜੀ
ਸੰਗਤਾਂ ਦੇ ਸਾਰਿਆਂ ਨੇ ਬੜੇ ਪਿਆਰ ਨਾਲ ਇੱਕ ਦੂਜੇ ਦਾ ਸਹਿਯੋਗ ਕਰਕੇ ਯਾਤਰਾ ਦਾ ਆਨੰਦ ਮਾਣਿਆ ਅਤੇ ਇਤਿਹਾਸ ਤੋਂ ਜਾਣੂ ਹੋਏ।
ਹਾਂਜੀ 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 ਹਾਂਜੀ,
ਹੁਣ ਗੁਰੂ ਨਾਨਕ ਦੇਵ ਜੀ ਦੇ ਗੁਰੂ ਨਾਨਕਸਰ ਗੁਰਦੁਆਰਾ ਸਾਹਿਬ ਔਰ ਚੰਦਨ ਗੁਰੂ ਨਾਨਕ ਦੇਵ ਜੀ ਦੇ ਚੰਦਨ ਦਰਖਤ ਦਾ ਕੋਈ ਗੁਰਦੁਆਰੇ ਦਾ ਮਹਾਤਮ ਹੈ, ਉਹਨਾਂ ਦੇ ਵੀ ਦਰਸ਼ਨ ਕੀਤੇ ਸਾਨੂੰ।
ਗੁਰਦੁਆਰਾ ਚੰਦਨ। ਠੀਕ ਹੈ ਜੀ, ਤੇ ਚੱਲਦੇ ਹਾਂ ਹੁਣ ਆਪਾਂ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ
ਤੇ ਚੱਲਦੇ ਹਾਂ ਅਗਲੇ ਸਥਾਨਾਂ ਦੇ ਦਰਸ਼ਨ ਜਿਹੜੇ ਉਹ ਕਰਦੇ ਹਾਂ, ਜਿਹੜੇ ਹੋਰ ਇਤਿਹਾਸਕ ਸਥਾਨ ਨੇ ਉਧਰ ਨੂੰ ਆਪਾਂ ਚੱਲਦੇ ਆਂਗੇ। ਤੇ ਆ ਮਾਤਾ ਜੀ ਕਹਿੰਦੇ ਸਾਡੀ ਵੀ ਫੋਟੋ ਜ਼ਰੂਰ ਲੈ ਬਣਾਓ। ਤੇ ਸਾਰੀ ਸੰਗਤ ਆ ਭਾਈ ਆਪਣੇ ਨਾਲ ਬੱਸ ਦੇ ਵਿੱਚ ਆਈ ਹੋਈ। ਲਓ ਮਾਤਾ ਜੀ ਆ ਗਏ ਤੁਸੀਂ ਵੀਡੀਓ 'ਚ ਸਾਰੇ, ਹੁਣ ਘਰੇ ਭੇਜ ਦਿਓ ਆਪੋ ਆਪਣੇ, ਠੀਕ ਆ? ਸਾਰੇ ਪਰਿਵਾਰਾਂ ਕੋਲ ਚਲੀ ਜਾਊ ਤੁਹਾਡੀ ਵੀਡੀਓ। ਆ ਦੇ ਆ ਗਈ ਜੀ, ਆ ਗਈ ਵਿੱਚ ਆ ਦੇ ਆ ਗਈ, ਆ ਗਈ ਓਏ ਅੱਗੇ। ਹਾਂ, ਸਾਰੀ ਸੰਗਤ ਆਪਣੇ ਨਾਲ ਬੱਸ ਦੇ ਵਿੱਚ ਆਈ ਹੋਈ ਆ। ਚੱਠੇ ਪਿੰਡ ਦੀ ਸੰਗਤ ਹੈ ਇਹ, ਚੱਠੇ ਪਿੰਡ ਦੀ ਸੰਗਤ ਹੈ। ਆਪਦੇ ਸਾਰੇ ਪਰਿਵਾਰਾਂ ਕੋਲ ਭੇਜ ਦਿਓ ਵੀਡੀਓ ਹਨਾ ਜੀ ਆ ਕੇ। ਹਾਂ, ਹੁਣ ਸਾਰੀ ਸੰਗਤ ਦੀ ਵੀਡੀਓ ਬਣਾ ਲੈਣੀ ਆ ਭਾਈ, ਲਾਂਭਾ ਨਾ ਰਹੇ ਕਿਸੇ ਦਾ ਵੀ ਸਾਡੀ ਵੀਡੀਓ ਨਹੀਂ ਬਣਾਈ ਹੈਗੀ।